ਰੇਵੀਆ ਰੇਵੀਆ ਰੇਵੀਆ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Welcome ਤੁਹਾਡਾ ਅੱਜ ਦੇ ਵਲੌਗ ਦੇ ਵਿੱਚ ਜੀ। ਅੱਜ ਅਸੀਂ ਆਏ ਹਾਂ ਜੀ ਘੋੜਿਆਂ ਦੀ ਸਵਾਰੀ ਕਰਨ ਜੀ ਦੁਬਾਰਾ ਫਿਰ, ਤੇ ਅਸੀਂ ਆਏ ਹੋਏ ਜੀ ਸਾਰੇ ਸੱਜਣ ਮਿੱਤਰ। ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਵਲੌਗ ਨੂੰ ਸਾਰਿਆਂ ਨੇ ਸ਼ੇਅਰ ਕਰਨਾ ਵੱਧ ਤੋਂ ਵੱਧ ਜੀ, ਤੇ ਸਾਰਾ ਵਲੌਗ ਧਿਆਨ ਨਾਲ ਦੇਖਣਾ ਜੀ। ਉਹ ਜਦੋਂ ਐ ਸੜਦੀ ਐ, ਕੀ ਕਰੀਏ ਹਲ?
ਸਾਈਡ ਦੀ ਬ੍ਰੇਕਾਂ ਨਾਪੇ ਦੀਆਂ।
ਸੜਦੀ ਐ ਇਹ।
ਚੱਲ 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 ਛੱਡ, ਚੱਲ ਚੱਲ ਭਜਾਈ ਆ ਭਜਾਈ ਆ।
ਹੱਥ ਪਾਉਣਾ ਬਾਹਲਾ ਕਰਦੀ ਆ ਜੇ ਹੈਨਾ।
ਲੈ, ਰੋਕ।
ਪੱਟ ਮਾਰਦੀਆਂ ਤਣਾ।
ਬਣੀ ਗੱਲ ਕਿ ਨਹੀਂ? ਕਿੰਨਾ ਚਾਹੀਏ?
ਬੜੀ ਹੋ ਗਈ।
ਕਿੰਨੇ ਮਿੰਟਾਂ ਚਾਹੀਏ?
ਮੈਂ ਮਗਰ ਛਾਂਟਾ ਛੱਡਿਆ, ਇਹਨੇ ਲੱਤਾਂ ਚੱਕ ਲਈਆਂ ਮਗਰ ਮੈਂ ਇੱਥੋਂ।
ਕਿੰਨੇ ਮਿੰਟਾਂ ਚਾਹੀਏ?
ਓਏ ਆ ਰੋਕ ਰੋਕ, ਡੱਗ ਪਏਗਾ ਡੱਗ। ਇਹ ਵੀ ਹੁਣ ਇਹਦੇ
ਇਹ ਕਾ ਲੈਣੀ
ਰੇਵੀਆ ਵੀ ਲੈ ਆਉਂਦੇ ਇਹਨੂੰ।
ਇਹ ਮਸ਼ਫੱਟ ਮਾਰਿਆ
ਆ ਪਾਇਓ, ਵੇਖਿਓ ਉੱਥੋਂ ਤੱਕ, ਉਹ ਲੈਣ ਤੱਕ ਅਰਜਨ ਨੂੰ ਖੜਾ ਦੋ ਉੱਥੇ ਲੈਣ ਤੱਕ, ਉਹਨੂੰ ਕਿਹਾ ਟਾਈਮ ਸਟੈਂਟ ਕਰ ਦੇ।
ਲੋਕਾਂ ਦੀਆਂ ਕਰਤੂਤਾਂ, ਇਹਦੇ ਨਾਲ ਭੂਤਾਂ ਨਿਕਲ ਜਾਣਗੇ ਕਿ ਇਹਦੇ ਨਾਲ ਭੈਣ ਦਾ ਕੋਈ ਆ ਜਾਊਗਾ ਤੁਹਾਨੂੰ ਗੌਸ ਬੋਲੇਗਾ। ਜਿਹੜਾ ਆਟਾ ਡੋਲਿਆ ਉਹ ਕਿਸੇ ਨੂੰ ਗਰੀਬ ਨੂੰ ਦੇ ਦਿਓ, ਆ ਨਾਰੀਅਲ ਖਾ ਲਓ ਤੋੜ ਕੇ। ਸ਼ਰਮ ਨਹੀਂ ਆਉਂਦੀ ਕਿ ਲੋਕਾਂ ਨੂੰ ਭੈਣ ਦੇ ਇਹਨਾਂ ਦੇ ਲੰਡਰਾਂ ਦੇ ਮਗਰ ਲੱਗੇ ਆ। ਇਹ ਚ ਬਣਨਾ ਕੀ ਆ, ਇਹਦੇ ਨਾਲ ਹੋਣਾ ਕੀ ਆ? ਇਹਦੇ ਨਾਲ ਕੁਝ ਵੀ ਨਹੀਂ ਹੋਣਾ ਜਿਹੜਾ ਗਾ ਟੂਣੇ ਕਰਦੇ ਆ। ਨਾ ਉਹਨਾਂ ਦਾ ਬੇੜਾ ਪਾਰ ਨਾ ਤੁਹਾਡਾ ਹੋਣਾ। ਭੂਤਾਂ ਦੇ ਮਗਰ ਹੀ ਲੱਗੇ ਫਿਰੋ, ਬੰਦਿਆਂ ਦੇ ਮਗਰ ਨਾ ਲੱਗੋ। ਵਾਹਿਗੁਰੂ ਦਾ ਨਾਮ ਲੈ ਲਓ। ਸ਼ਰਮ ਨਹੀਂ ਆਉਂਦੀ ਕਿ ਲੋਕਾਂ ਨੂੰ ਗਾਂ ਟੂਣੇ ਕਰਾਉਣ ਵਾਲਿਆਂ ਨੂੰ, ਸਾਲਿਆਂ ਨੂੰ ਜਮਾਂ ਹੀ ਬੇੜਾ ਗਰਕ ਹੋਇਆ।
ਹਾਂਜੀ, ਹੁਣ ਅਸੀਂ ਨਹਿਰ 'ਚ ਘੋੜੀ ਪਾ ਦਿੱਤੀ ਆ, ਦੇਖੋ ਸੇਫਟੀ ਲਈ। ਅਕਾਲ ਅਕਾਲ ਬਾਬਾ, ਲੱਤਾਂ ਨਾਲ ਚਕਾਰੀ ਤਾਂ ਨੂੰ ਵੇਖੀ। ਚਲੋ ਫੌਜੋ ਜਾਓ, ਚਲੋ ਖਿੱਚ ਕੇ। ਗਗਨ ਭੱਜ ਉੱਥੇ ਅੱਗੇ ਯਾਰ, ਮੈਂ ਵੀ ਅੱਗੇ ਉੱਥੇ ਹੀ ਆਣਾ ਸੀ, ਤੇਰੀ ਵੀਡੀਓ ਉੱਥੇ ਹੀ ਬਣਾਉਂ ਸਾਰੀ ਮੈਂ, ਕੋਈ ਚੱਕਰ ਨਹੀਂ। ਠੀਕ ਆ, ਟਾਈਮ ਨੋਟ ਕਰਨਾ ਹੁਣ ਆਪਾਂ ਘੋੜੀ ਦੇ ਕਿੰਨੇ ਟਾਈਮ ਉੱਤੇ ਪਹੁੰਚਦੀ ਆ। ਤੁਸੀਂ ਟਾਈਮਰ ਲਾ ਲਓ ਅੰਕਲ ਜੀ ਇੱਥੇ।
ਖਿੱਚ ਲਈ ਇਹਨੂੰ।
ਘੋੜੀ ਹੁਣ ਆਉਂਦੀ ਆ, ਟਾਈਮ ਨੋਟ ਕਰਨਾ ਇਹਦਾ ਆਪਾਂ ਵੀ ਕਿੰਨੇ ਸੈਕਿੰਡ 'ਚ ਪਹੁੰਚਦੀ ਆ। ਲਿਆ ਲਿਆ ਜਲਦੀ ਜਲਦੀ ਖਿੱਚ ਕੇ।
ਲਿਆ ਲਿਆ ਲਿਆ, ਛਪੱਟ ਨਾ ਮਾਰੀ, ਰੀਵੇ ਲੈ ਜਾ। ਲੈ ਆ ਲੈ ਆ, ਸ਼ਾਬਾਸ਼ ਸ਼ਾਬਾਸ਼।
ਇਹ ਘੋੜੀ ਚਾਲਾਂ ਲਈ ਤਿਆਰ ਕਰ ਰਹੇ ਆ।
ਇਹ ਘੋੜੀ ਤਿਆਰ ਹੋ ਰਹੀ ਹੁਣ ਅਰੇਬੀਆ ਚਾਲ ਦੀ।
ਅੱਪ 13 ਸੈਕਿੰਡ 90। ਓ ਇਧਰੋਂ ਕਰਿਓ ਔਨ।
ਉਹ ਕਿੰਨੇ ਸੈਕਿੰਡ ਆ?
23 23 23 ਸੈਕਿੰਡ।
23 ਸੈਕਿੰਡ। ਚੱਲ ਕੋਈ ਨਹੀਂ। ਉਹ ਪਹਿਲਾਂ ਕਿਵੇਂ 14 ਜਾ ਗਈ ਓਏ?
ਉਹ 14 ਚ ਆਈ ਸੀ।
ਉਹ ਆਈ ਸੀ ਨਾ।
ਓਏ ਆ ਰੇਵੀਆ ਤੁਸੀਂ ਗਰਮ ਤੱਕ। ਓ ਇਧਰੋਂ ਦਿੰਨੇ ਆ।
ਸਾਰਿਆਂ ਨੇ ਵੀ ਜੀ ਵਲੌਗ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਤੇ ਅੱਜ ਘੋੜੀਆਂ ਦੀਆਂ ਰੇਸਾਂ ਲੱਗ ਰਹੀਆਂ ਵਾ ਜੀ ਨਹਿਰ ਤੇ, ਤੇ ਦੇਖਣਾ ਤੁਸੀਂ ਸਾਰਾ ਵਲੌਗ ਆਪਣਾ। ਹਾਂਜੀ, ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦੇ ਆ ਜੀ। ਆ ਜਿਹੜੇ ਕਰਮ ਕੰਡਾਂ ਵਿੱਚ ਪਏ ਹੋਏ ਆ, ਆ 50-100 ਰੁਪਏ ਕਿਸੇ ਹੈ ਹੈ ਕੀ ਚੀਜ਼ ਦਿਖਾਓ ਜੀ, ਪਹਿਲਾਂ ਤਾਂ ਇਹ ਦਿਖਾਓ।
ਓਏ ਆਹ ਦੇਖਦਾ ਜੀ ਹੈ ਕੀ ਕੀ ਆ, ਹੈ ਕੀ ਕੀ ਆ। ਇਹ ਮੈਨੂੰ ਮਾਰਾ ਸੰਧੂਰ ਆ, ਕਿਸੇ ਨੇ ਵਿਆਹ ਕਰਾਉਣਾ।
ਅੱਛਾ ਜੀ,
ਆ ਲਲੇਰ ਆ, ਸ਼ਗਨ ਪਾਉਣਾ।
ਇੱਕ ਲਲੇਰ ਆ ਨਾ।
ਇੱਕ ਤਾਂ ਬਾਬੇ ਨੇ ਸ਼ਗਨ ਪਾਉਣਾ ਹੋਣਾ ਜਿਹਨੇ ਟੂਣਾ ਕਰਾਇਆ ਖੰਮਣੀ ਖੁੰਮਣੀ ਦਾ। ਉਹ ਭੈਣ ਦੇ ਨਾਲ ਆਪਦੀ ਕੁੜੀ ਦੇ ਦੇ ਇਹਨਾਂ ਨੂੰ ਜਿਹਨੇ ਟੂਣਾ ਕਰਾਇਆ।
ਅੱਛਾ, ਉਹੀ ਤਾਂ ਹੈ ਨਾ। ਉਹ ਬਾਈ ਜੀ ਜਾ 50-100 ਰੁਪਏ ਵੈਸੇ ਕੇ ਗਰੀਬ ਨੂੰ ਦਾਨ ਕਰਦਾ ਕਰੋ, ਆ ਕਰਮ ਕੰਡਾ ਨਾ ਪਿਆ ਕਰੋ।
ਉਹ ਉਹਦੇ ਨਾਲ ਚੰਗਾ ਰਹਿੰਦਾ, ਇਹਨਾਂ ਮਗਰ ਕੁੱਤਿਆਂ ਮਗਰ ਨਹੀਂ ਲੱਗਣਾ ਚਾਹੀਦਾ।
ਬੇਨਤੀ ਹੈ ਸਭ ਨੂੰ, ਇਹੋ ਜਿਹੇ ਕਰਮ ਕੰਡਾ ਬਚੋ ਜੀ।
ਮੋਟਰਸਾਈਕਲ ਤੇ ਬੈਠੇ ਤੇ ਬਣਾ ਲਈ।
ਲਿਓ ਲਿਓ ਬਾਬਾ ਜੀ। ਹਾਂਜੀ ਹਾਂਜੀ, ਲਿਓ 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 ਅਕਾਲ। ਹਾਂਜੀ ਆਇਓ। ਹੌਲੀ ਚੱਲ ਹੌਲੀ ਬਾਬਾ। ਕੀ ਕਿੱਦਾਂ ਹੋਰ ਲੱਗੀਆਂ ਜੀ ਏਦਾਂ ਵਲੋਗ? ਹਟ ਹਟ, ਰੋਜਾ ਬਾਬਾ ਰੋਜਾ, ਇੱਕ ਮਿੰਟ ਰੋਜਾ, ਅੜੀ ਕਰ ਲੱਗ ਗਈ ਹੁਣ। ਹਟ,
ਨਹੀਂ, ਅੱਜ ਨਹੀਂ ਤੁਰਨਾ।
ਮੈਂ ਤੋਰਦਾ, ਇੱਕ ਮਿੰਟ ਰੋਜਾ, ਇਹਨੂੰ ਤੋਰਦਾ ਨੇ ਮੈਨੂੰ ਰੋਕ।
ਜਾ।
ਇਹਦਾ ਬਹੁਤ ਲੱਛਣ ਕਰ ਨੰਬਰ ਬੋਲੀ।
ਆਏ ਹਾਏ, ਅਸੀਂ ਜਾ ਰਹੇ ਹਾਂ ਜੀ ਅਖਾੜੇ ਵਿੱਚ, ਗੱਤਕਾ ਅਖਾੜੇ ਵਿੱਚ, ਤੇ ਤੁਹਾਨੂੰ ਦਿਖਾਉਂਦੇ ਹਾਂ ਆਪਣੇ ਬੱਚੇ ਵੀ ਹੁਣ ਗੱਤਕਾ ਖੇਡੀ ਜਾਂਦੇ ਆ ਜੀ ਇੱਧਰ। ਇਹ ਆ ਗਿਆ ਜੀ ਆਪਣਾ ਅਖਾੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਉੱਚੀ ਦਾ ਬੋਲ ਪਾ। ਕਿਵੇਂ ਠੀਕ ਹੋ? ਕੀਦਾ ਕੋਈ ਚੱਕਰ ਨਹੀਂ, ਜਦ ਤੁਸੀਂ ਲਿਆਓ ਉਹਨੂੰ। ਇਹ ਹੈ ਜੀ ਆਪਣੇ ਬੱਚੇ, ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਪਿੰਡ ਲੋਹਗੜ੍ਹ, ਤੇ ਬੱਚੇ ਵੀ ਆਵਦੀ ਮਿਹਨਤ ਇੱਧਰ ਲਗਾਈ ਜਾਂਦੇ ਆ। ਤੇ ਆਪਾਂ ਹੁਣ ਘੋੜ ਸਵਾਰੀ ਕਰਕੇ ਆਏ ਆ, ਤੁਹਾਨੂੰ ਪਤਾ ਹੀ ਆ। ਤੇ ਹੁਣ ਆਪਾਂ ਬੱਚਿਆਂ ਦਾ ਡੈਮੋ ਲਵਾਵਾਂਗੇ ਅੱਜ, ਕਿਉਂਕਿ 9 ਤਰੀਕ ਨੂੰ ਬੱਚਿਆਂ ਦਾ ਟੂਰਨਾਮੈਂਟ ਆ। ਤੇ ਹੁਣ ਆਪਾਂ ਇਹਨਾਂ ਦੀ ਮਿਹਨਤ ਲਵਾਉਣ ਤੋਂ ਬਾਅਦ ਫਿਰ ਆਪਾਂ ਛੁੱਟੀ ਕਰਾਂਗੇ, ਬੱਚਿਆਂ ਸਾਰਿਆਂ ਨੂੰ ਛੁੱਟੀ ਕਰ ਦੇਣੀ ਆ। ਤੇ ਨਾਲ ਹੁਣ ਆਪਾਂ ਗੱਤਕੇ ਦੀ ਮਿਹਨਤ ਲਗਾਵਾਂਗੇ ਜੀ। ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਚੀਜ਼ਾਂ ਦੇਖ ਕੇ ਕਿੱਦਾਂ ਦਾ ਫੀਲ ਹੁੰਦਾ ਜੀ। ਸਿੱਖ ਪੰਥ ਦੀਆਂ ਜੋ ਰਵਾਇਤੀ ਚੀਜ਼ਾਂ ਵਾ, ਉਹ ਸਾਰੀਆਂ ਅਸੀਂ ਇਸ ਪਿੰਡ ਵਿੱਚ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ ਆ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਹ ਦੇਖੋ ਜੀ, ਆਪਣੇ ਬੱਚੇ ਹੁਣ ਗੱਤਕਾ ਖੇਡੀ ਜਾਂਦੇ ਪਏ ਆ। ਕਿਆ ਬਾਤ ਹੈ ਜੀ।
ਛੇ ਵਰਤਾਵੇ ਕੋਲੋ ਕੋਲ,
ਹੁਣ ਜੀ ਡੈਮੋ ਦੀ ਤਿਆਰੀ ਸਾਡੀ ਪੂਰੀ, ਤੇ ਹੁਣ ਲੱਗੂਗਾ ਡੈਮੋ। ਆ ਸ਼ਸਤਰ ਸਾਡੇ ਜੀ ਪੀਰ, ਕਰੋ ਦਰਸ਼ਨ ਜੀ।
ਛੇ ਦਰਸ਼ਨ ਛੇ ਪੀੜੀਆਂ, ਇੱਕ ਸੁਦਰਸ਼ਨ।
ਉਹ ਗੈਪ ਪੂਰਾ ਕਰੋ। ਆਪੇ ਗੁਰ ਚੇਲਾ। ਨੋਟ ਕਰੀਏ, ਨੋਟ ਕਰੀਏ ਇਹਨੂੰ, ਹੁਣ ਨੋਟ ਕਰੀਏ।
ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਗੁਰ ਸਿਮਰ ਮਨਾਈ ਕਾਲ ਕਾ ਇਹ ਖੰਡੇ ਕੀ ਵੇਲਾ, ਖੰਡੇ ਕੀ ਵੇਲਾ, ਖੰਡੇ ਕੀ ਵੇਲਾ, ਖੰਡੇ ਕੀ ਵਾਹਿਗੁਰੂ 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 ਵਾਹਿਗੁਰੂ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ। ਉਹ ਪੀਵੋ ਪਾਲ ਖੰਡੇ ਧਾਰ ਹੋਏ ਜਨਮ ਸੁਹੇਲਾ, ਪੀਵੋ ਪਾਲ ਖੰਡੇ ਧਾਰ ਹੋਏ। ਗੁਰ ਸੰਗਤ ਕੀਨੀ ਖਾਲਸਾ ਖਾਲਸਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ।
ਸਾਡਾ ਸਾਰਿਆਂ ਦਾ ਵਲੌਗ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰਿਆਂ ਨੂੰ ਦੱਸਣਾ ਤੁਹਾਨੂੰ ਅੱਜ ਦਾ ਵਲੌਗ ਕਿਸ ਤਰ੍ਹਾਂ ਲੱਗਾ ਜੀ। ਤੇ ਵਲੌਗ ਦੇਖਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you. Next video the wait ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।